सिविल ਦਾ ਅਫਸਰ ਡੀਸੀ ਸਾਹਿਬ ਐਸਐਸਪੀ ਸਾਹਿਬ ਸਾਰੇ ਅਫਸਰ ਜਿਹੜੇ ਆ ਉਹ ਤਹਈਆ ਕਰ ਚੁੱਕੇ ਆ ਕਿ ਜਿਹੜਾ ਇਹ ਜ਼ਹਿਰ ਆ ਪ੍ਰਾਣੀਆਂ ਰਵੈਤੀ ਪਾਰਟੀਆਂ ਦੇ ਵੇਲੇ ਬੂਟੇ ਲੱਗੇ ਉਹਨਾਂ ਨੂੰ ਸਿੰਜਿਆ ਗਿਆ ਉਹ ਬੂਟੇ ਵੱਡੇ ਹੋਏ ਤੇ ਅੱਜ ਇਹ ਪਹਿਲੀ ਸਰਕਾਰ ਆ ਜਿਨੇ ਸਮਗਲਰਾਂ ਦੇ ਘਾਟੌਣੇ ਸ਼ੁਰੂ ਕੀਤੇ ਆ ਅੱਜ ਸਾਡੇ ਜਿਹੜੇ ਤਰਨਤਾਰਨ ਸ਼ਹਿਰ ਦੇ ਪਿਆਰੀ ਪਿਆਰੀ ਬੱਚੇ ਆ ਉਹਨਾਂ ਦੇ ਨਾਲ ਅਸੀਂ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲ ਦੀ ਗਰਾਊਂਡ ਤੋਂ ਸ਼ੁਰੂ ਕਰਕੇ ਬੋੜੀ ਚੌਂਕ ਤੋਂ ਹੁੰਦੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਥਾਨ ਤੇ ਨਤਮਸਤਕ ਹੋਵਾਂਗੇ ਸਰਬੱਤ ਦੇ ਭਲੇ ਦੀ ਤੇ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਂਗੇ ਤੇ ਅਸੀਂ ਅੱਜ ਇੱਥੇ ਤਿਆ ਕੀਤਾ ਆ ਸਾਰਿਆਂ ਨੇ ਕਿ ਜਿਹੜਾ ਇਹ ਯੁੱਧ ਨਸ਼ਾ ਮਰੋਧ ਮਹੈਮਿਆ ਜਿਹੜੇ ਕੋਈ ਸਮਗਲਰ ਆ ਉਹਨਾਂ ਦੀ ਜਾਣਕਾਰੀ ਅਸੀਂ ਸਾਰੇ ਪਲੀਸ ਪ੍ਰਸ਼ਾਸਨ ਨੂੰ ਦਵਾਂਗੇ ਭਾਵੇਂ ਵਿੱਚ ਬੱਚੇ ਨੇ ਭਾਵੇਂ ਸਿਆਣੇ ਨੇ ਭਾਵੇਂ ਕਿਸੇ ਡਿਪਾਰਟਮੈਂਟ ਦੇ ਅਫਸਰ ਨੇ ਭਾਵੇਂ ਐਮਐਲਏ ਮੰਤਰੀ ਸਭਾਦ ਤੇ ਭਾਵੇਂ ਸਾਡੇ ਚੇਅਰਮੈਨ ਨੇ ਕਿਸੇ ਇਹੋ ਜਿਹੇ ਸਮਗਲਰ ਦਾ ਕਿਤੇ ਵੀ ਕੋਈ ਮੋਤਬਰ ਸਾਥ ਨਹੀਂ ਦੇਊਗਾ ਸਾਡੀਆਂ ਪੰਚਾਇਤਾਂ ਲੋ ਮਤੇ ਪਾਏ ਗਏ ਆ ਤੇ ਇਹ ਜਿਹੜਾ ਜ਼ਹਿਰ ਆ ਇਹਨੂੰ ਖਤਮ ਕਰਕੇ ਅਸੀਂ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਵਾਂਗੇ ਇਸ ਜ਼ਹਿਰ ਨੇ ਬੜਾ ਨੁਕਸਾਨ ਕੀਤਾ ਤੇ ਕੋਈ ਵੀ ਸਰਕਾਰ ਜਦੋਂ ਸੇਧ ਸਿੱਖਿਆ ਤੇ ਰੋਜ਼ਗਾਰ ਤੇ ਕੰਮ ਕਰਨ ਲੱਪੇ ਤੇ ਇਹੋ ਜਿਹੀਆਂ ਲਾਮਤਾਂ ਜਿਹੜੀਆਂ ਸਮਾਜ ਦੇ ਵਿੱਚੋਂ ਆਪੇ ਹੀ ਖਤਮ ਹੋ ਜਾਂਦੀਆਂ ਪਹਿਲੀ ਸਰਕਾਰ ਆ ਜਿਨੇ ਸਕੂਲਾਂ ਦੇ ਵਿੱਚ ਟੀਚਰ ਪੂਰੀ ਕਰਕੇ ਚੰਗੀ ਪੜ੍ਹਾਈ ਦੇ ਕੇ ਸਿੱਖਿਆ ਕ੍ਰਾਂਤੀ ਲਿਆ ਕੇ ਸੇਧ ਦੇ ਵਿੱਚ ਸਿਸਟਮ 'ਚ ਸੁਧਾਰ ਕੀਤਾ ਤੇ ਉਹਦੇ ਬਾਅਦ ਹੁਣ ਬੱਚਿਆਂ ਨੂੰ ਰੋਜ਼ਗਾਰ ਦੇ ਰਹੀ ਆ ਜਦੋਂ ਬੱਚਿਆਂ ਨੂੰ ਰੋਜ਼ਗਾਰ ਮਿਲੂ ਭਾਵੇਂ ਇਹ ਇੰਡਸਟਰੀ ਦੇ ਵਿੱਚ ਮਿਲੇ ਭਾਵੇਂ ਕਿਸੇ ਵੱਡੀ ਜਿਹੜੀ ਕੋਈ ਫਰਮ ਆ ਉਹ ਬੱਚੇ ਨੂੰ ਲੈ ਕੇ ਜਾਵੇ ਵੱਡਾ ਪੈਕੇਜ ਦੇਵੇ ਜਾਂ ਸਰਕਾਰੀ ਤੌਰ ਤੇ ਨੌਕਰੀਆਂ ਮਿਲਣ ਤੇ ਬੱਚੇ ਆਟੋਮੈਟਿਕ ਹੀ ਸਿੱਧੇ ਰਸਤੇ ਤੇ ਪੈ ਜਾਣਗੇ ਤੇ ਬੱਚਿਆਂ ਨੂੰ ਵੀ ਬੇਨਤੀ ਆ ਸਵੇਰ ਤੇ ਸ਼ਾਮ ਦਾ ਟਾਈਮ ਘੰਟਾ ਦੋ ਘੰਟੇ ਜਿਹੜੀ ਆ ਗਰਾਊਂਡ ਦੇ ਵਿੱਚ ਆਪਦੀ ਕੋਈ ਨਾ ਕੋਈ ਗੇਮ ਦੀ ਪ੍ਰੈਕਟਿਸ ਕਰਨ ਜਦੋਂ ਬੱਚੇ ਗਰਾਊਂਡ ਨਾਲ ਜੁੜਨਗੇ ਖੇਡਣਾ ਨਾਲ ਜੁੜਨਗੇ ਉਦੋਂ ਇਹੋ ਜੀਆਂ ਲਾਮਤਾ ਆਪੇ ਹੀ ਖਤਮ ਹੋ ਜਾਂਦੀਆਂ ਸਰ ਜਿਵੇਂ ਵੇਖੋ ਮਿਲਦਾ ਵੀ ਬਾਰਡਰ ਸਰ ਦੀ ਏਰੀਆ ਵਾ ਸਮੂਹ ਜਗਮਸ਼ਾਹ ਇਧਰਲੀ ਸਾਈਡ ਤੇ ਆ ਹਜੇ ਤੱਕ ਕਿਸੇ ਸਮਗਲਰ ਦਾ ਘਰ ਜਿਹੜਾ ਵਾ ਇਥੇ ਜ਼ਿਲ੍ਹੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋਈ ਸਾਡੇ ਵੱਲੋਂ ਜਿਹੜੇ ਜਿਨ੍ਹਾਂ ਤੇ 8 8 10 10 ਪਰਚੇ ਸਮਗਲਰਾਂ ਤੇ ਸਾਡੇ ਵੱਲੋਂ ਸਾਰੇ ਐਮਐਲਏ ਸਾਡੇ ਜ਼ਿਲ੍ਹੇ ਦੇ ਸਾਡੇ ਵੱਲੋਂ ਵੀ ਪਟਿਆਲਕੇ ਤੋਂ ਵੀ ਅਸੀਂ ਲਿਸਟਾਂ ਬਣਾ ਕੇ ਸਾਡੇ ਜਿਹੜੇ ਐਸਐਸਪੀ ਸਾਹਿਬ ਹੈ ਉਹਨਾਂ ਨੂੰ ਵੀ ਦਿੱਤੀਆਂ ਤੇ ਛੇਤੀ ਇੱਥੇ ਵੀ ਕਾਰਵਾਈਆਂ ਹੋਣਗੀਆਂ ਜਿਹੜੇ ਸਮਗਲਰ ਆ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਕੋਈ ਰਹਿਤ ਨਹੀਂ ਹੋਊਗੀ ਇਹ ਪਹਿਲੀ ਸਰਕਾਰ ਆ ਜਿਨੇ ਵੇਖੋ ਸਮਗਲਰਾਂ ਦੇ ਘਰ ਟੋਣੇ ਸ਼ੁਰੂ ਕੀਤੇ ਆ ਤੇ ਲੋਕ ਵੀ ਮੰਨਦੇ ਆ ਕਹਿੰਦੇ ਆ ਵੀ ਵਾਕਈ ਕਿਸੇ ਸਰਕਾਰ ਨੇ ਕਾਰਵਾਈ ਕੀਤੀ ਆ ਤੇ 90% ਸਮਗਲਰ ਇਹੋ ਜਿਹੇ ਆ ਜਿਹੜੇ ਜਾਂ ਤੇ ਆਪਦੇ ਘਰਾਂ ਨੂੰ ਜੰਦਰੇ ਮਾਰ ਕੇ ਆਪਦੇ ਰਿਸ਼ਤੇਦਾਰਾਂ ਕੋਲ ਚਲ ਗਏ ਆ ਜਾਂ ਦੂਜੀਆਂ ਸਟੇਟਾਂ ਚ ਚਲ ਗਏ ਆ ਇਹ ਜਾਂ ਤੇ ਇਹ ਬੰਦੇ ਸੁਣ ਲੈਣ ਤੇ ਸਮਝ ਲੈਣ ਜਿਹੜੇ ਸਮਗਲਰ ਆ ਜਾਂ ਤੇ ਯਾਰ ਦਾ ਕਾਰੋਬਾਰ ਛੱਡ ਦੇਣ ਜਾਂ ਫਿਰ ਪੰਜਾਬ ਛੱਡ ਕੇ ਪਾਕਿਸਤਾਨ ਚਲ ਜਾਣ ਇੱਥੇ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ ਉਹਨਾਂ ਨੂੰ ਇੱਥੇ ਰਹਿ ਨਹੀਂ ਦਿੱਤਾ ਜਾਊਗਾ ਜੇ ਨਾ ਹਟੇ ਤੇ ਇਹਨਾਂ ਤੇ ਪਰਚੇ ਕਰਕੇ ਜੇਲ੍ਹਾਂ ਚ ਭੇਜਿਆ ਜਾਊਗਾ